ਬਹੁਤ ਸਮਾਂ ਪਹਿਲਾਂ ਇੱਕ ਸੰਘਣੇ ਜੰਗਲ ਦੇ ਵਿੱਚ ਇੱਕ ਬਹੁਤ ਵੱਡਾ ਅਤੇ ਪੁਰਾਣਾ ਰੁੱਖ ਸੀ। ਉਸ ਦਰੱਖਤ 'ਤੇ ਬਹੁਤ ਸਾਰੇ ਪੰਛੀ ਰਹਿੰਦੇ ਸਨ। ਉਹਨਾਂ ਦੇ ਵਿੱਚੋਂ ਚਤੁਰ ਨਾਮ ਦਾ ਇੱਕ ਛੋਟਾ ਪੰਛੀ ਵੱਖਰਾ ਅਤੇ ਬੁੱਧੀਮਾਨ ਸੀ। ਉਹ ਹਮੇਸ਼ਾ ਨਵੀਆਂ ਚੀਜ਼ਾਂ ਨੂੰ ਜਾਣਨ ਅਤੇ ਸਮਝਣ ਦੀ ਕੋਸ਼ਿਸ਼ ਕਰਦਾ ਸੀ। ਹਰ ਸਵੇਰ ਚਲਾਕ ਪੰਛੀ ਦੂਰ-ਦੂਰ ਤੱਕ ਉੱਡਦਾ ਰਹਿੰਦਾ ਸੀ ਅਤੇ ਜੋ ਵੀ ਨਵਾਂ ਵੇਖਦਾ ਸੀ, ਉਹ ਦਰੱਖਤ 'ਤੇ ਵਾਪਿਸ ਆ ਜਾਂਦਾ ਸੀ ਅਤੇ ਦੂਜੇ ਪੰਛੀਆਂ ਨੂੰ ਦੱਸਦਾ ਸੀ। ਇੱਕ ਦਿਨ ਉਸਨੇ ਦੇਖਿਆ ਕਿ ਲੋਕ ਦੂਰ ਇੱਕ ਨਦੀ ਦੇ ਨੇੜੇ ਖੇਤੀ ਕਰ ਰਹੇ ਸਨ। ਉਸਨੇ ਬੀਜ ਬੀਜੇ ਅਤੇ ਕੁਝ ਦਿਨਾਂ ਬਾਅਦ ਹਰੇ ਭਰੇ ਪੌਦੇ ਉੱਗਣ ਲੱਗ ਪਏ। ਚਤੁਰ ਨੇ ਇਹ ਸਭ ਦੇਖਿਆ ਅਤੇ ਦਰੱਖਤ ਦੇ ਕੋਲ ਵਾਪਿਸ ਆ ਗਿਆ। ਉਸਨੇ ਦੂਜੇ ਪੰਛੀਆਂ ਨੂੰ ਕਿਹਾ ਕਿ ਮੈਂ ਅੱਜ ਕੁਝ ਅਨੋਖਾ ਦੇਖਿਆ। ਲੋਕ ਛੋਟੇ ਬੀਜਾਂ ਤੋਂ ਵੱਡੇ ਰੁੱਖ ਅਤੇ ਫਸਲਾਂ ਉਗਾ ਰਹੇ ਹਨ। ਅਸੀਂ ਵੀ ਅਜਿਹਾ ਕੁਝ ਕਰ ਸਕਦੇ ਹਾਂ। ਪਰ ਦੂਜੇ ਪੰਛੀ ਉਸ 'ਤੇ ਹੱਸਣ ਲੱਗ ਪਏ ਅਤੇ ਕਹਿਣ ਲੱਗੇ, ਤੇਰੀਆਂ ਗੱਲਾਂ ਬੇਕਾਰ ਹਨ। ਅਸੀਂ ਪੰਛੀ ਹਾਂ, ਸਾਨੂੰ ਖੇਤੀ ਕਰਨ ਦੀ ਲੋੜ ਨਹੀਂ ਹੈ। ਚਲਾਕ ਪੰਛੀ ਨੇ ਕਿਸੇ ਦੀ ਨਹੀਂ ਸੁਣੀ। ਉਸਨੇ ਇੱਕ ਬੀਜ ਚੁੱਕਿਆ ਅਤੇ ਉਸ ਨੂੰ ਰੁੱਖ ਹੇਠ ਮਿੱਟੀ ਦੇ ਵਿੱਚ ਦੱਬ ਦਿੱਤਾ। ਫਿਰ ਉਹ ਹਰ ਰੋਜ਼ ਉਸ ਬੀਜ ਨੂੰ ਪਾਣੀ ਦਿੰਦਾ ਅਤੇ ਉਸ ਨੂੰ ਧਿਆਨ ਦੇ ਨਾਲ ਦੇਖਦਾ। ਸਮਾਂ ਬੀਤਦਾ ਗਿਆ ਤੇ ਕੁਝ ਹਫ਼ਤਿਆਂ ਬਾਅਦ ਉੱਥੇ ਇੱਕ ਛੋਟਾ ਜਿਹਾ ਪੌਦਾ ਉੱਗ ਆਇਆ। ਹੁਣ ਦਰੱਖਤ ਤੇ ਰਹਿਣ ਵਾਲੇ ਸਾਰੇ ਪੰਛੀਆਂ ਨੇ ਚਤੁਰ ਦੇ ਵੱਲ ਦੇਖਿਆ ਅਤੇ ਹੈਰਾਨ ਰਹਿ ਗਏ। ਉਸ ਨੂੰ ਅਹਿਸਾਸ ਹੋਇਆ ਕਿ ਚਤੁਰ ਜੋ ਕਹਿ ਰਿਹਾ ਸੀ ਕਿ ਉਹ ਸੱਚ ਸੀ। ਹੌਲੀ-ਹੌਲੀ ਉਹ ਪੌਦਾ ਵਧਣ ਲੱਗਾ ਅਤੇ ਉਸ ਤੇ ਸੁੰਦਰ ਫਲ ਲੱਗਣ ਲੱਗ ਪਏ। ਹੁਣ ਸਾਰੇ ਪੰਛੀ ਉਸ ਰੁੱਖ ਦੇ ਫਲ ਖਾਣ ਲੱਗ ਪਏ ਅਤੇ ਚਲਾਕ ਪੰਛੀ ਦੀ ਪ੍ਰਸ਼ੰਸਾ ਕਰਨ ਲੱਗ ਪਏ।